ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ RAJAN BAINS। ਅੱਜ ਨਾ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਅੱਜ ਘੋੜੇ ਸਪਾਟਾ ਰੇਸ ਹੈ ਘੋੜੀ ਦੀ, ਆਪਾਂ ਘੋੜੀ ਲੈ ਕੇ ਜਾ ਰਹੇ ਹਾਂ। ਤੇ ਦੂਜੀ ਗੱਲ ਇਹ ਹੈ, ਇੱਕ ਪੰਗਾ ਹੋਰ ਪੈ ਗਿਆ। ਅਸੀਂ ਨਾ ਅੱਜ ਟਰੈਕਟਰ ਜੌਂਡੀਅਰ ਬੁੱਕ ਕਰਾਇਆ ਸੀਗਾ ਬਾਈ ਨੇ ਆਪਣੇ ਨੇ, ਅੱਜ ਉਹ ਟਰੈਕਟਰ ਆ ਗਿਆ ਸ਼ਿਵਰਾਤਰੀ ਵਾਲੇ ਦਿਨ, ਠੀਕ ਹੈ। ਤੇ ਹੁਣ ਪੰਗਾ ਇਹ ਪੈ ਰਿਹਾ ਹੈ ਵੀ ਸਪਾਟਾ ਰੇਸ 'ਚ ਜਾਣਾ ਜਾਂ ਟਰੈਕਟਰ ਲੈ ਕੇ ਆਏ। ਫਿਰ ਮੈਂ ਫੋਨ ਕਰਿਆ ਵੀਰ ਨੂੰ, ਮੈਂ ਕਿਹਾ ਵੀਰ ਤੂੰ ਐਂ ਕਰ, ਤੂੰ ਟਰੈਕਟਰ ਟਰੂਟਰ ਤੁਸੀਂ ਲੈ ਆਓ, ਮੈਂ ਫੇਰ ਆ ਜਾਊਂਗਾ। ਫਿਰ ਅਸੀਂ ਤੁਹਾਨੂੰ ਸਪਾਟਾ ਰੋਜ਼ ਰੇਸ ਦਾ ਵਾਅਦਾ ਕਰਿਆ ਸੀਗਾ ਵੀ ਸਪਾਟਾ ਰੇਸ ਦਿਖਾਊਂਗਾ, ਇਸ ਕਰਕੇ ਆਪਾਂ ਤਾਂ ਹੁਣ ਸਪਾਟਾ ਰੇਸ ਤੇ ਜਾ ਰਹੇ ਹਾਂ। ਬਾਕੀ ਅਸੀਂ ਘੋੜੀ ਲੱਦਣ ਲੱਗੇ ਹਾਂ, ਤੁਹਾਨੂੰ ਦਿਖਾਉਂਦਾ ਘੋੜੀ ਲੱਦਦੇ ਹੋਏ। ਫਿਰ ਆਪਾਂ ਅੱਗੇ ਅੱਗੇ ਜੋ ਜਿੰਨੀ ਜਿੰਨੀ ਵੀਡੀਓ ਬਣਦੀ ਆਪਾਂ ਉਨੀ ਦਿਖਾਵਾਂਗੇ ਤੁਹਾਨੂੰ। ਤੇ ਆਓ ਤੁਹਾਨੂੰ ਦਿਖਾਉਂਦੇ ਆ ਘੋੜੀ ਨੂੰ ਟੈਂਪੂ ਇਹ ਲੱਦ ਕੇ, ਫਿਰ ਆਪਾਂ ਭੇਜਦੇ ਹਾਂ ਟੈਂਪੂ ਨੂੰ, ਫਿਰ ਪਿੱਛੇ ਆਪਾਂ ਆਪਣੀ ਕਾਰ ਤੇ ਆਵਾਂਗੇ। ਤਾਂ ਠੀਕ ਹੈ, ਬਣੇ ਰਹੋ। ਹਾਂ ਦੇਖੋ ਜੀ, ਆਪਾਂ ਘੋੜਾ ਘੋੜੀ ਲੈ ਕੇ ਚੱਲੇ ਆ। ਰਮੇਸ਼ ਬਾਬਾ ਜੀ, ਤਿਆਰੀ ਹੈ ਜੀ ਆਪਾਂ ਜੀ? ਪੂਰੀ ਤਿਆਰੀ ਹੈ ਜੀ। ਵਾਹ ਜੀ, ਦੇਖੋ ਜੀ, ਆਹ ਦੇਖੋ ਤਿਆਰੀ ਹੈ। ਆਪਾਂ ਹਾਂ ਟਰੈਵਲਰ ਤੇ ਇਹ ਰਮੇਸ਼ੀ ਵੀਰ ਜਾਊਗਾ ਕਾ ਆਪਣਾ ਟੈਂਪੂ ਲੈ ਕੇ ਤੇ ਹਾਥੀ ਲੈ ਕੇ, ਫਿਰ ਉਸ ਤੋਂ ਬਾਅਦ ਆਪਾਂ ਪਿੱਛੇ ਪਿੱਛੇ ਆ ਰਹੇ ਕਾਰ ਲੈ ਕੇ। ਤੇ ਹੁਣ ਦੇਖੋ ਆਪਾਂ ਰਸਤੇ 'ਚ ਮਿਲਦੇ ਆਂ। ਤੇ ਮੈਂ ਇਹਨੂੰ ਬੋਲਿਆ ਵੀ ਝੁੱਲ ਦੇ ਦੇ ਘੋੜੀ ਦੇ ਉੱਪਰ, ਝੁੱਲ ਲੈ ਕੇ ਆ ਰਿਹਾ ਪ੍ਰੀਤੀ। ਆਹ ਦੇਖੋ ਜੀ, ਇਹ ਬਲਵਿੰਦਰ ਜੀ ਆ ਗਏ। ਇਹ ਬਲਵਿੰਦਰ ਜੀ ਪੁਰਾਣੇ ਮੋਟਰਸਾਈਕਲ ਦੇ ਫੈਨ ਨੇ, ਬਹੁਤ ਵੱਡੇ ਪਿੰਡ ਦੇ ਮਸ਼ਹੂਰ ਬੰਦੇ ਦੇ ਬੰਦਿਆਂ ਵਿੱਚੋਂ ਨੇ ਬਲਵਿੰਦਰ ਜੀ। ਹਾਈ ਕੋਰਟ ਲੱਗੇ ਹੋਏ। ਹੋਰ ਵੀ ਕੀ ਹਾਲ ਹੈ ਜੀ? ਫਾਈਨ। ਹੋਰ ਠੀਕ ਹੋ ਜੀ? ਅੱਜ ਮੱਥਾ ਟੇਕਿਆ ਤੁਸੀਂ ਸ਼ਿਵਰਾਤਰੀ ਦਾ? ਚਲੋ ਮਹਾਰਾਜ ਚੜ੍ਹਦੀ ਕਲਾ ਰੱਖੇ। ਤੇ ਤਾਂ ਹੀ ਤੁਸੀਂ ਬਾਈ ਹੁਣ ਟਿੱਕਾ ਵਗੈਰਾ ਲਗਾਇਆ ਹੋਇਆ, ਮੱਥਾ ਟੇਕ ਕੇ ਆਏ ਹੋ ਹਨਾ। ਤੇ ਬਾਈ ਇਹ ਮੋਟਰਸਾਈਕਲ ਬਹੁਤ ਪੁਰਾਣਾ ਤੁਹਾਡੇ ਕੋਲ ਹਨਾ, ਸੋਹਣਾ ਲੱਗਦਾ ਬਾਈ, ਸੋਹਣਾ ਲੱਗਦਾ ਮੋਟਰਸਾਈਕਲ ਬਾਈ। ਲਓ ਜੀ ਬਾਬਾ ਜੀ ਦਾ ਨਾਮ। ਚਲੋ ਜੀ, ਮਹਾਰਾਜ ਚੜ੍ਹਦੀ ਕਲਾ ਰੱਖੇ ਜੀ।
ਇੰਨਾ ਸੋਹਣਾ ਦਾ ਨਾ।
ਆ ਦੇਖੋ ਬਾਬਾ ਜੀ, ਆਪਾਂ ਚੱਲੇ ਹੁਣ, ਮਿਲਦੇ ਆ ਆਪਾਂ ਅੱਗੇ ਜਾ ਕੇ।
ਚਿੰਦੂ ਨੂੰ ਸੌ ਰੁਪਿਆ ਵੀ ਦੇ ਦੋ ਚਾਹ ਪੀਣੇ ਦੇ ਲਈ। ਸਾਰੇ ਯਾਦ ਰੱਖ ਲਓ ਅਗਲੀ ਵਾਰ।
ਲੰਗਰ ਕਿੱਥੇ ਹੋ ਰਿਹਾ?
ਲੈ ਹੁਣ ਦੱਸ।
ਦੌੜ ਆਪਣੀ ਘੋੜੀ ਪਹੁੰਚ ਗਈ। ਪਿੰਡ 'ਚ ਘੋੜੀ ਪਹੁੰਚ ਗਈ ਆਪਣੀ।
ਚਾਹ ਪੀ ਗਿਆ ਮੈਂ। ਚਲੇ ਚਾਹ ਪੀਣ। ਕੇਲੇ ਖਿਲਾ।
ਆਹ ਟਰੋਫੀਆਂ ਜੀ ਦੇਖੋ, ਫਸਟ ਨਾਮ ਵਾਲੇ ਨੂੰ ਮੋਟਰਸਾਈਕਲ ਤੇ ਦੂਜੇ ਵਾਲੇ ਨੂੰ ਬਾਈ ਟਰੋਫੀਆਂ ਤੇ ਪਹਿਲੇ ਨੰਬਰ ਵਾਲੇ ਨੂੰ ਮੋਟਰਸਾਈਕਲ ਤੇ ਦੂਜੇ ਥਰਡ ਫੋਰਥ ਨੂੰ ਇਨਾਮ ਹੈ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦਾ ਕੌਣ ਜੇਤੂ ਅੱਜ ਦੇ ਟਾਈਮ 'ਚ। ਤੇ ਇਹ ਟਰੈਕ ਹੈ ਬਾਈ, ਦੇਖੋ ਟਰੈਕ। ਤੇ ਆਪਾਂ ਹੁਣ ਆਪਾਂ ਹੁਣ ਲੰਗਰ ਖਾਣ ਚੱਲੇ ਆ। ਲੰਗਰ ਖਾ ਕੇ ਕਰਦੇ ਆ ਤੁਹਾਡੇ ਨਾਲ, ਫਿਰ ਤੁਹਾਨੂੰ ਦਿਖਾਉਂਦੇ ਆ ਤੁਹਾਨੂੰ ਵੀਡੀਓ।
ਦੌੜ ਦਾ ਰੀਬਨ ਦੀ ਰਸਮ ਕਰਨ ਆਏ ਆ ਸਮੁੱਚੇ ਨਗਰ ਪੰਚਾਇਤ ਵੱਲੋਂ, ਨਗਰ ਨਿਵਾਸੀਆਂ ਵੱਲੋਂ, ਐਨ ਆਰ ਆਈ ਭਰਾਵਾਂ ਵੱਲੋਂ। ਕਿਲਾ ਰਾਏਪੁਰ ਮਾੜਾ ਜਿਹਾ ਸ਼ੋਅ ਵੀ ਕਰ ਦਿਓ ਫਿਰ, ਜਿਹੜਾ ਪੰਜਾਬੀ ਚਾਹੁੰਦੇ ਆ। ਅਹ ਦੇਖਿਓ ਬਾਈ ਜੀ ਫਿਰ ਹੁਣ ਨਜ਼ਾਰਾ, ਇੱਕ ਪਾਸੇ ਦੇਵ ਦਾ ਪੋਤਾ ਵਾ ਤੇ ਦੂਜੇ ਪਾਸੇ ਬਾਦਲ ਆ। ਤੇ ਦੇਖਦੇ ਆ ਫਿਰ ਉਹ ਗੱਲ ਪਹਿਲੇ ਸਮੇਂ ਦੀ ਆ ਤੇ ਹੁਣ ਦੇ ਸਮੇਂ ਦੀ। ਇੱਕ ਪਾਸਾ ਆਹੀ ਚਾਹੁੰਦੇ ਆ ਪੰਜਾਬੀ ਥੋੜਾ ਜਿਹਾ ਖੜਕਾ ਦੜਕਾ, ਢਿੱਲੋਂ ਸਾਹਿਬ ਵੀ ਚਾਹੁੰਦੇ ਇਹੀ ਆ। ਸੋ ਦੇਖਿਓ ਫਿਰ ਨਜ਼ਾਰਾ ਬਾਈ ਜੀ, ਇਹ ਜਿਹੜੇ ਇਹਦੀ ਦੇਖੋ ਮੋਰਨੀ ਵਰਗੀ ਗਰਦਨ, ਸੱਚੀ ਗੱਲ ਆ, ਜਿਵੇਂ ਮੋਰ ਪਹਿਲ ਪਾਉਣ ਲੱਗੇ ਬਾਈ ਜੀ ਫਿਰ ਗਰਦਨ ਨੂੰ ਨਾ, ਇਹ ਇਹੋ ਜਿਹੀਆਂ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਨੇ। ਕਈ ਬੰਦੇ ਸਹੀ ਗੱਲ ਆ ਬਾਈ ਜੀ, ਪੂਰਾ ਪ੍ਰੋਜੈਕਟ ਨਹੀਂ ਕਰਦਾ। ਜਦੋਂ ਫਿਰ ਘੁੰਮਣ ਫਿਰਨ ਉਹਨਾਂ ਨੇ ਕਰਾਇਆ ਨਾ ਕਿੱਥੇ ਸ਼ੋਅ ਤੇ ਜਾ ਕੇ, ਸੋ ਪੈਰ ਦੀ ਮੋਚ ਬੰਦੇ ਨੂੰ ਲੈ ਬਹਿੰਦੀ ਆ ਨਾ, ਇਵੇਂ ਜਿਵੇਂ ਫਿਰ ਜਦੋਂ ਐਡੇ ਐਡੇ ਸੁੰਬ ਹੋਣ, ਐਡੇ ਐਡੇ ਪਰਲੇ ਪਾਸੇ ਵਾਲਾ ਬੱਚਾ ਬਾਈ ਜੀ, ਕੰਨ ਬਹੁਤ ਸੋਹਣੇ ਆ, ਹਿੱਕ ਬਹੁਤ ਸੋਹਣਾ ਵਾ, ਨੱਕ ਬਹੁਤ ਸੋਹਣੀ ਆ, ਹਿੱਕ ਬਹੁਤ ਸੋਹਣੀ ਆ। ਸੋ ਸਾਰੇ ਰੰਗ ਪ੍ਰਮਾਤਮਾ ਨੇ ਕੱਲਾ ਕੱਲਾ ਅੰਗ ਨੁਕਰੇ ਘੋੜੇ ਦਾ ਵੀ ਤੇ ਸਾਹਮਣੇ ਫਿਰ ਪੰਜ ਕਲਿਆਣੇ ਦਾ ਵੀ ਵੀਰੋ ਖੂਬਸੂਰਤੀ ਦੀ ਸਿਖਰ ਆ। ਚੌਂਹਠ ਇੰਚ ਪਰਲੇ ਦੀ ਹਾਈਟ ਆ ਤੇ ਮੈਨੂੰ ਲੱਗਦਾ ਵੀ ਬਾਹਠ ਤੋਂ ਪਲੱਸ ਉਰਲੇ ਦੀ ਵੀ ਹੋਊਗੀ। ਸੋ ਦੇਖਦੇ ਆ ਫਿਰ ਕਿੱਥੇ ਦੁਨੀਆ ਜੁੜੀ ਬੈਠੀ ਆ। ਮਹਾ ਦੰਦਾ ਵੜਦਾ ਵਾ, ਦੰਦੀ ਨਹੀਂ ਦੰਦਾ ਵੜਦਾ ਵਾ। ਪਰਲੇ ਪਾਸੇ ਹਜੇ ਬਿਲਕੁਲ ਬੱਚਾ ਵਾ, ਹਜੇ ਬਰੀਡ ਲਈ ਤਿਆਰ ਨਹੀਂ, ਤਿਆਰ ਹੋ ਰਿਹਾ ਵਾ। ਸੋ ਜਦੋਂ ਪ੍ਰਮਾਤਮਾ ਨੇ ਉਸ ਖੂਬਸੂਰਤ ਬੱਚੇ ਅੱਗੇ ਆਪ ਬੱਚਾ ਵਾ, ਸੋ ਵੱਡਾ ਧੰਨਵਾਦ ਆ। ਯਾਰ ਪਾਓ
ਹਾਂਜੀ ਹਾਂਜੀ, ਕਿੱਥੇ ਪਾਈ ਹੈ ਜੀ? ਕਿੱਥੇ ਪਾਈ?
ਆਹ
ਉਹ ਲਿਆ ਕਲੀ ਪਾ ਓਏ।
ਚਲਿਆ
ਮੇਰਾ ਇਹ ਸਾਊਆ ਛੋਟੇ ਵੀਰੇ, ਇਹ ਇਹ ਸਾਊਆ ਫਿਰ ਇਹਨੂੰ ਰੋਕ ਲਓ। ਸਰਪੰਚ ਸਾਹਿਬ ਕਰੀਏ ਉਦਘਾਟਨ। ਅਹ ਢਿੱਲੋਂ ਸਾਹਿਬ ਬਹੁਤ ਹੀ ਸਤਿਕਾਰਯੋਗ
ਨਿਸ਼ਾਨੀਆਂ ਲਾਉਂਦੇ ਹੋਏ।
ਅਹ ਨਗਰ ਦੇ ਮੌਜੂਦਾ ਸਰਪੰਚ ਸਰਦਾਰ ਬਲਕਾਰ। ਖੜੇ ਬੰਦੇ ਨੂੰ ਮੁੜਕਾ ਆਈ ਜਾਂਦਾ, ਧੁੱਪ ਕੈੜੀ ਆ।
ਵਾਹਿਗੁਰੂ ਵਾਹਿਗੁਰੂ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਪ੍ਰਕਾਸ਼ ਸ੍ਰੀ ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਸਿਮਰੋ ਗੁਰ ਤੇ ਆਏ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਸਭ ਜਾਏ। ਤੇਗ ਬਹਾਦਰ ਸਿਮਰਿਆ ਘਰ ਨਾਨਕ ਆਵੇ।
ਪਤਾ ਨਹੀਂ ਕਦੋਂ ਫਾਗ ਗਾ ਦੇਵੇ। ਮੱਕੀ ਵਾਲੇ, ਆਂਢੀ ਗੁਆਂਢੀ ਪਿੰਡਾਂ ਵਾਲੇ ਬਾਈ ਜੀ, ਅਹ ਜਿੱਥੇ ਸਾਰੇ ਜਿੱਥੇ ਵੀ ਆਲੂਆਂ ਦੀ ਪਟਾਈ ਹੋ ਚੁੱਕੀ ਆ, ਕੋਈ ਪੁਦੀਨਾ ਬੀਜ ਰਿਹਾ, ਕੋਈ ਮੱਕੀ ਬੀਜ ਰਿਹਾ ਜਾਂ ਕੋਈ ਭਿੰਡੀ ਬੀਜ ਰਿਹਾ, ਜੋਰ ਆ, ਕਿਉਂਕਿ ਤਿੰਨ ਚਾਰ ਦਿਨਾਂ ਮੌਸਮ ਵਿਭਾਗ ਵਾਲਿਆਂ ਨੇ ਦੱਸਿਆ ਵਾ ਹਲਕੀ ਤੋਂ ਭਾਰੀ ਬਾਰਿਸ਼, ਦਰਮਿਆਨੀ ਤੋਂ ਭਾਰੀ ਬਾਰਿਸ਼, ਝੱਖੜ ਝੁੱਲਾ ਜੋ ਵੀ ਆ ਵੀਰੋ, ਪਤਾ ਤਾਂ ਪ੍ਰਮਾਤਮਾ ਨੂੰ ਆ। ਸੋ ਪ੍ਰਮਾਤਮਾ ਕਿਰਪਾ ਕਰਦਾ, ਹਰੇਕ ਬੰਦਾ ਆਪਣੇ ਪ੍ਰਬੰਧ ਰੱਖਦਾ ਆ। ਮੋਟਰਸਾਈਕਲ ਜਿੰਨੇ ਕੁ ਵੀਰਾਂ ਦੇ ਹੈਗੇ ਆ ਬਾਈ ਜੀ, ਇਹਨਾਂ ਨੂੰ ਸਾਈਡ ਤੇ ਕਰ ਲਿਓ। ਸੋ ਲੈ ਆਓ ਬਾਈ ਜੀ ਪਹਿਲੀ ਸ਼ਿਫਟ ਵਾਲੇ, ਸਤਨਾਮ ਆਉਂਦਾ ਕੋਈ ਉੱਤੋਂ ਪਹਿਲੀ ਸ਼ਿਫਟ ਵਾਲਾ।
ਲੋ ਜੀ, ਪਹਿਲੀ ਸ਼ਿਫਟ ਸਾਡੀ ਹੈ ਜੀ, ਆਪਣੀ ਪਹਿਲੀ ਸ਼ਿਫਟ ਹੈ ਜੀ ਘੋੜੇ ਦੀ।
ਸਾਰੇ ਸਵਾਰ ਵੀਰਾਂ ਦਾ ਧੰਨਵਾਦ ਆ। ਪੱਟੀ ਹੁਣੀ ਵੀ ਆ ਗਏ ਦਿੱਤੇ ਆ ਬੱਟੀ ਬੱਟੀ ਪੱਟੀ ਚੱਲ ਪਹਿਲਾਂ ਹੀ ਬਹਿ ਗਏ, ਬਸ ਠੀਕ ਆ, ਕਿਉਂਕਿ ਜੋ ਕੰਮ ਟਾਈਮ ਨਾਲ ਹੋ ਜਵੇ ਵਧੀਆ ਹੀ ਵਧੀਆ ਵਾ। ਸੋ ਵੀਰੋ ਸਵਾਰਾਂ ਦਾ ਵੀ ਵੱਡਾ ਧੰਨਵਾਦ ਆ। ਅਹ ਛੋਟੇ ਵੀਰੇ ਪੁਲ ਦੇ ਉੱਤੋਂ ਦੀ ਠੀਕ ਆ
ਸਵਾਰ ਕਿਹੜਾ ਬਾਬੇ?
ਸਰਬਜੀਤ, ਬਸ ਠੀਕ ਆ ਇੱਥੇ, ਪਰ ਲੰਘਣ ਨਾ ਨਹੀਂ ਕੋਈ ਬੰਦਾ ਪੁਲ ਦੇ ਉੱਤੋਂ ਦੀ। ਕਈ ਕਹਿੰਦਾ ਝੰਡੀ ਪਿੱਛੇ ਆ, ਕੋਈ ਅਣਗਹਿਲੀ ਨਾ ਕਰ ਦੇ ਜੀ। ਰਿੰਕੂ ਇੱਕੀ ਸੌ ਰੁਪਈਆ, ਅਮਨਦੀਪ ਸਿੰਘ ਕੈਨੇਡਾ ਸਾਨੋ ਗੁਰਬੀਰ ਸਿੰਘ ਜੀ ਛੇ ਹਜ਼ਾਰ ਰੁਪਈਆ, ਏ ਵੀ ਪੋਲਟਰੀ ਫਾਰਮ ਇਕਵੰਜਾ ਸੌ ਰੁਪਈਆ।
ਇਹ ਸਭ ਘੋੜੇ ਆਈ ਜਾ ਰਹੇ ਜੀ, ਜਿਹੜੇ ਪਾਰਟਿਸਿਪੇਟ ਕਰਨ ਵਾਲੇ ਘੋੜੇ।
ਸੋ ਸਾਰੇ ਵੀਰਾਂ ਦਾ ਬਾਈ ਜੀ ਵੱਡਾ ਧੰਨਵਾਦ ਆ। ਬਾਕੀ ਪੰਜ ਸੌ ਵਾਲੀ ਵੀ ਲਿਸਟ ਆ, ਗਿਆਰਾਂ ਸੌ ਵਾਲੀ ਵੀ ਆ, ਉਹ ਵੀ ਨਾਲ ਦੀ ਨਾਲ ਹੀ ਆਪਾਂ ਅਹ,